ਹਾਂਜੀ ਸੱਜਣੋ ਦੋਸਤੋ, ਮੈਂ ਹੈਗਾ ਤੁਹਾਡਾ pawan sodhi, another property from Sodhi estate agent. ਅੱਜ ਇੱਕ ਹੋਰ ਪ੍ਰਾਪਰਟੀ ਮੈਂ ਤੁਹਾਡੇ ਕੋਲ ਲੈ ਕੇ ਆਇਆ, ਜਿਹੜਾ ਹਮੇਸ਼ਾ ਮੈਨੂੰ ਲੋਕੀ ਕਹਿੰਦੇ ਹੁੰਦੇ ਆ, ਭਾਜੀ ਕੋਈ ਕਰਨੀ ਵਾਲੀ ਪ੍ਰਾਪਰਟੀ ਹੈਗੀ ਆ ਜਾਂ ਪੁੱਤ ਕੋਈ ਪ੍ਰਾਪਰਟੀ ਕਰਨੀ ਵਾਲੀ ਹੈਗੀ ਆ, ਲੈ ਤਾਂ ਲੈਸਟਰ ਦੇ ਵਿੱਚ ਹੋਰ ਜਿਹੜੇ ਆਪਣੇ ਲੈਸਟਰ ਦੀ ਜਨਤਾ ਹੈਗੀ ਆ, ਆਪਣੇ ਸਰੋਤੇ ਦੇਖਦੇ ਆ, ਲੈਸਟਰ ਵਾਲਿਓ, ਐਲ ਈ ਫਾਈਵ ਦੇ ਵਿੱਚ ਥਰਲਬੀ ਰੋਡ ਦੇ ਉੱਪਰ ਤੁਹਾਡੇ ਕੋਲ ਮੈਂ ਪ੍ਰਾਪਰਟੀ ਲੈ ਕੇ ਆਇਆ। ਆਈਡੀਅਲੀ ਜਿਹੜੇ ਫਸਟ ਟਾਈਮ ਬਾਇਰ ਹੈਗੇ ਆ, ਜੋ ਜਿਹੜੇ ਬਿਲਡਰ ਹੈਗੇ ਜਿਨ੍ਹਾਂ ਨੇ ਰੈਨੋਵੇਸ਼ਨਾਂ ਕਰਨੀਆਂ ਚਾਹੁੰਦੇ ਆ, the people who are wanting to do renovations, ਤੁਸੀਂ ਸੋਚਦੇ ਤੁਸੀਂ ਆਪਣਾ ਘਰ ਤੁਸੀਂ ਇਹਨੂੰ ਰੈਂਟ ਤੇ ਦੇਣਾ ਚਾਹੁੰਦੇ, ਜਿੱਥੇ ਤੁਹਾਨੂੰ ਐਟਲੀਸਟ ਹਜ਼ਾਰ ਪਾਉਂਡ, ਹਜ਼ਾਰ ਬਾਰਾਂ ਸੌ ਪਾਉਂਡ ਮਿਲ ਸਕਦਾ ਮਹੀਨੇ ਦਾ, ਹਜ਼ਾਰ ਕੁ ਤਾਂ ਮਿਲੂਗਾ ਘੱਟੋ ਘੱਟ। ਦੋ ਬੈੱਡਰੂਮ ਦੀ ਪ੍ਰਾਪਰਟੀ ਆ, ਰੈਨੋਵੇਸ਼ਨਲ ਆ। ਪਹਿਲਾਂ ਮੈਂ ਤੁਹਾਨੂੰ ਦਿਖਾਲਦਾ, ਆ ਜਾਓ ਜੀ। ਹਾਂਜੀ ਆ ਗਿਆ ਜੀ, ਆ ਗਿਆ। ਹਾਂਜੀ ਮੇਰੇ ਸੱਜਣੋ ਪਿਆਰਿਓ, ਸੋਢੀ ਸਾਹਿਬ ਤੁਹਾਡੇ ਕੋਲ ਆ ਗਿਆ। ਹਾਂਜੀ ਹੁਣ ਅਸੀਂ ਆ ਗਏ ਅੰਦਰ, ਬਣ ਗਿਆ ਅੰਦਰ ਪਤੰਦਰ। ਦੇਖ ਲਓ, ਮੈਨੂੰ ਤਾਂ ਹੁਣ ਸ਼ਾਇਰੀ ਵੀ ਆਉਣ ਲੱਗ ਪਈ ਆ। ਆ ਜਿੱਥੇ ਅਸੀਂ ਖੜੇ ਆ, ਇਹ ਹੈਗਾ ਲੌਂਜ। ਦੇਖ ਲਓ, ਗੁੱਡ ਸਾਈਜ਼ ਹੈਗਾ ਲੌਂਜ ਦਾ ਏਰੀਆ। ਹੁਣ ਮੈਂ ਤੁਹਾਨੂੰ ਲੈ ਕੇ ਆਉਣਾ ਲਿਵਿੰਗ ਰੂਮ। ਆਹ ਹੈਗਾ ਲਿਵਿੰਗ ਰੂਮ। ਦੇਖ ਲਓ ਕਿੰਨਾ ਖੁੱਲਾ ਡੁੱਲਾ ਚਿੱਟਾ ਚਿੱਟਾ ਲਿਵਿੰਗ ਰੂਮ ਤੁਹਾਡੇ ਲਈ। ਪਰ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਲੈਣੀ ਆ। ਆਹ ਇਹਦੀ ਓਰੀਜਨਲ ਸਟੇਅਰਕੇਸ ਆ, ਜਿੱਥੇ ਆਹ ਸਟੇਅਰਕੇਸ ਹੈਗਾ, ਪਰ ਇੱਥੋਂ ਤੁਸੀਂ ਇਹਨੂੰ ਸਟੇਅਰਕੇਸ ਕੱਢ ਕੇ ਉੱਥੋਂ ਇੱਥੋਂ ਮੂਵ ਕਰ ਦਿਓ, ਤੁਹਾਡੇ ਉੱਪਰ ਤਿੰਨ ਬੈੱਡਰੂਮ ਬਣ ਸਕਦੇ ਆ। ਸਿਰਫ ਤੁਹਾਨੂੰ ਆਹ ਸਟੇਅਰਕੇਸ ਮੂਵ ਕਰਨਾ ਪੈਣਾ। ਸੋ ਸਟੇਅਰਕੇਸ ਤੁਹਾਨੂੰ ਇੱਥੇ ਲਿਆਉਣਾ ਪੈਣਾ। ਓਰੀਜਨਲ ਇੱਥੇ ਆਬਵੀਅਸਲੀ ਸਟੇਅਰਕੇਸ ਹੈਗਾ ਇੱਥੋਂ, ਜਿੱਦਾਂ ਟੈਰਿਸ ਪ੍ਰਾਪਰਟੀ ਦੀਆਂ ਹੁੰਦੀਆਂ। ਪਰ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਹਾਂ, if you moved it there, ideally potentially ਤੁਹਾਡੇ ਕੋਲ ਉੱਪਰ ਤਿੰਨ ਬੈੱਡਰੂਮ ਬਣ ਸਕਦੇ ਆ, ਹੋਲਵੇ ਵੀ ਅੰਦਰ ਤੁਹਾਡਾ ਬਣ ਸਕਦਾ। ਫਿਰ ਤਾਂ ਤੁਹਾਨੂੰ ਪਤਾ ਹੀ ਆ, ਪੰਦਰਾਂ ਸੌ, ਚੌਦਾਂ ਸੌ, ਮੇਬੀ ਸੋਲਾਂ ਸੌ। ਮੈਂ ਇਸ ਏਰੀਏ ਦੇ ਵਿੱਚ ਘਰ ਪ੍ਰਾਪਰਟੀਆਂ ਸੋਲਾਂ ਸੌ ਪਾਉਂਡ 'ਤੇ ਵੀ ਦਿੱਤੀਆਂ ਆ, ਬਲੀਵ it ਔਰ ਨਾਟ, ਪੰਦਰਾਂ ਸੌ, ਤੇਰਾਂ ਸੌ ਪਾਉਂਡ ਤੋਂ। ਹੁਣ ਮੈਂ ਤੁਹਾਨੂੰ ਦਿਖਾਲਦਾ ਕਿਚਨ। ਆ ਜਾਓ, ਦੇਖ ਲਓ ਜੀ ਕਿਚਨ।
ਹਾਂ, ਥੋੜਾ ਮੋਟਾ ਕੰਮ ਕਰਨੇ ਵਾਲਾ ਹੈਗਾ ਪ੍ਰਾਪਰਟੀ ਦੇ ਵਿੱਚ, ਪਰ ਡਿਮਾਂਡ ਇਸ ਏਰੀਆ ਦੇ ਵਿੱਚ, ਤੁਸੀਂ ਮੈਂ ਤੁਹਾਨੂੰ ਇੱਕ ਵੀ ਗੱਲ ਦੱਸ ਦਵਾਂ, ਮਾੜਾ ਜਿਹਾ ਕਿਸੇ ਨੂੰ ਪਤਾ ਲੱਗ ਜਾਵੇ ਇਸ ਏਰੀਆ ਦੇ ਵਿੱਚ ਕੋਈ ਰੈਂਟ ਤੇ ਜਾ ਰਿਹਾ ਆ, ਉਹ ਤੁਹਾਡਾ ਤੁਹਾਡੇ ਕੋਲ ਐਦਾਂ ਲੋਕੀ ਆਉਂਦੇ ਆ ਜਿੱਦਾਂ ਕੀੜੀਆਂ ਦਾ ਢੇਰ ਲੱਗਿਆ ਹੁੰਦਾ। ਸੋ ਆਹ ਹੈ ਦਾ ਕਿਚਨ ਏਰੀਆ, ਤੁਸੀਂ ਦੇਖ ਸਕਦੇ ਆ। ਇੱਥੇ ਤੁਸੀਂ ਵਾਸ਼ਿੰਗ ਮਸ਼ੀਨ ਲਗਾ ਸਕਦੇ ਆ। ਫਿਟਿੰਗ ਹਜੇ ਇੱਥੇ ਹੈ ਨਹੀਂ ਗੀਆਂ, ਪਰ ਕਿਸੇ ਨੇ ਇੱਥੇ ਵਾਸ਼ਿੰਗ ਮਸ਼ੀਨ ਲਗਾਣੀ ਹੋਵੇ, ਤੁਸੀਂ ਇੱਥੇ ਲਗਾ ਸਕਦੇ ਆ। ਕਰੰਟਲੀ ਵਾਸ਼ਿੰਗ ਮਸ਼ੀਨ ਹੈਗੀ ਥੱਲੇ। ਆਹ ਹੈਗਾ ਇਹਦਾ ਬਾਥਰੂਮ। ਹਾਂਜੀ ਮੇਰੇ ਸੱਜਣੋ ਦੋਸਤੋ, ਹੁਣ ਮੈਂ ਤੁਹਾਨੂੰ ਲੈ ਕੇ ਚੱਲਾਂ ਗਾਰਡਨ ਦੇ ਵਿੱਚ। ਆਜੋ ਜੀ, ਆਜੋ ਗਾਰਡਨ ਦੇ ਵਿੱਚ। ਦੇਖ ਲਓ, ਖੁੱਲਾ ਡੁੱਲਾ ਗਾਰਡਨ। ਕਿਸ ਨੇ ਇੱਥੇ ਐਕਸਟੈਂਸ਼ਨ ਕਰਕੇ, ਮੈਂ ਤੁਹਾਨੂੰ ਉਹ ਵੀ ਦਿਖਾ ਲਾਂ। ਤੁਸੀਂ ਸੋਚਦੇ ਹੋਣੇ ਆ ਸੋਢੀ ਸਾਹਿਬ ਗਾਰਡਨ ਨਹੀਂ ਦਿਖਾਲਦਾ, ਪਰ ਮੈਂ ਤੁਹਾਨੂੰ ਬਿਲਕੁਲ ਦਿਖਾ ਲੈਣਾ ਹੌਲੀ ਹੌਲੀ। ਪਹਿਲਾਂ ਮੈਂ ਤੁਹਾਨੂੰ ਫੁੱਲ ਦਿਖਾ ਲੈਣੀ ਆ, ਇਹਦਾ ਕੀ ਪੋਟੈਂਸ਼ੀਅਲ ਹੈਗਾ। ਇਹਦੇ ਪਿੱਛੇ ਆ ਤੁਹਾਨੂੰ ਦਿਖਾਲਦਾ। ਪਹਿਲਾਂ ਪਹਿਲਾਂ ਆ ਹੈਗਾ ਸ਼ੇਅਰਡ ਐਕਸੈਸ ਵੇ। ਸੋ ਜੇ ਤੁਸੀਂ ਆਪਣਾ ਡਸਟਬਿਨ ਲੈ ਕੇ ਜਾਣਾ ਹੋਵੇ, ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਗਾਰਡਨ ਤੋਂ ਪਿੱਛੋਂ ਮੋੜ ਤੋਂ ਸਿੱਧਾ ਤੁਸੀਂ ਪਿੱਛੋਂ ਲੈ ਕੇ ਜਾ ਸਕਦੇ ਆ। ਹੁਣ ਮੈਂ ਤੁਹਾਨੂੰ ਲੈ ਕੇ ਦਿਖਾਲਦਾ ਗਾਰਡਨ ਦਾ ਏਰੀਆ। ਦੇਖ ਲਓ ਜੀ, ਆਹ ਹੈਗਾ ਗਾਰਡਨ ਦਾ ਏਰੀਆ। ਆਹ ਹੈਗਾ ਜਿੱਥੇ ਥੱਲੇ ਦਾ ਡਬਲਿਊ ਸੀ ਆ, ਥੱਲੇ ਦੀ ਗਰਾਊਂਡ ਫਲੋਰ ਦੀ ਡਬਲਿਊ ਸੀ ਆ। ਦੇਖ ਲਓ ਇੱਥੇ ਦਾ ਗਾਰਡਨ, ਗਾਰਡਨ ਦੇਖੋ, ਇੰਨਾ ਬੜਾ ਗਾਰਡਨ ਆ। ਲੋਕਾਂ ਨੇ ਐਕਸਟੈਂਸ਼ਨਾਂ ਕੀਤੀਆਂ ਪਈਆਂ ਆ। ਤਕਰੀਬਨ ਹਰੇਕ ਘਰ, more or less every other house ਨੇ ਇੱਥੇ ਐਕਸਟੈਂਸ਼ਨਾਂ ਕੀਤੀਆਂ ਆ। ਤੁਸੀਂ ਦੇਖ ਵੀ ਸਕਦੇ, ਲੋਕਾਂ ਨੇ ਇੱਥੇ ਨੀਅਰ ਇਨਫ ਐਕਸਟੈਂਸ਼ਨਾਂ ਕੀਤੀਆਂ ਪਈਆਂ ਆ। ਸੋ ਜਿਹੜਾ ਪੋਟੈਂਸ਼ੀਅਲ ਆ, ਤੁਸੀਂ ਇਹਨੂੰ ਥਰਡ ਥ੍ਰੀ ਬੈਡਰੂਮਸ ਈਜ਼ੀ ਬਣਾ ਸਕਦੇ ਆ, ਈਜ਼ੀ। ਆਜੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦਾ ਉੱਪਰ ਜਾ ਕੇ। ਹਾਂਜੀ ਸੱਜਣੋ ਪਿਆਰਿਓ, ਹੁਣ ਅਸੀਂ ਆ ਗਏ ਹਾਂ ਫਸਟ ਫਲੋਰ ਲੈਂਡਿੰਗ ਤੇ। ਹੁਣ ਅਸੀਂ ਪਹਿਲਾ ਫਲੋਰ ਤੇ ਆ ਗਏ ਹਾਂ ਪ੍ਰਾਪਰਟੀ ਤੇ। ਹੁਣ ਜਿੱਥੇ ਅਸੀਂ ਖੜੇ ਹਾਂ, ਇਹ ਹੈਗਾ ਬੈਡਰੂਮ ਨੰਬਰ ਇੱਕ। ਤੁਸੀਂ ਦੇਖ ਸਕਦੇ ਆ ਬੈਡਰੂਮ।
ਉਹ ਖੁੰਝੇ ਦੇ ਵਿੱਚ ਹੈਗਾ ਸਟੋਰੇਜ। ਸੋ ਉਹ ਹੈਗਾ ਸਟੋਰੇਜ, ਅੱਜ ਮੈਂ ਤੁਹਾਨੂੰ ਦਿਖਾਣਾ। ਸੋ ਆ ਹੈਗਾ ਸਟੋਰੇਜ ਏਰੀਆ, ਦੇਖ ਲਓ। ਹੁਣ ਮੈਂ ਤੁਹਾਨੂੰ ਲੈ ਕੇ ਜਾਣਾ ਬੈੱਡਰੂਮ ਨੰਬਰ ਟੂ। ਆ ਇਹਦਾ ਹੈਗਾ ਹੋਲਵੇ। ਹੁਣ ਬੈੱਡਰੂਮ ਨੰਬਰ ਟੂ ਹੈਗਾ, this is bedroom number two. ਦੇਖ ਲਓ, ਖੁੱਲੇ ਖੁੱਲੇ ਰੂਮ ਆ। ਕੈਮਰਾਮੈਨ, ਦਿਖਾ ਦੇ bathroom we. So show them the bathroom. ਹੁਣ ਤੁਸੀਂ ਦੇਖ ਲਿਆ ਪੋਟੈਂਸ਼ੀਅਲ ਕਿੰਨੀ ਘਰ ਦੇ ਉੱਪਰ। ਤੁਸੀਂ ਤੁਹਾਨੂੰ ਚੇਤਾ ਹੋਣੇ, ਪਹਿਲਾਂ ਦਾ ਅਸੀਂ ਥੱਲੇ ਗਰਾਊਂਡ ਫਲੋਰ ਤੇ ਸੀਗਾ, ਮੈਂ ਤੁਹਾਨੂੰ ਐਕਸਪਲੇਨ ਕਰ ਰਿਹਾ ਸੀਗਾ ਪੋਟੈਂਸ਼ੀਅਲ, ਤੁਸੀਂ ਇਹਨੂੰ ਕਿੱਦਾਂ ਕਨਵਰਟ ਕਰਕੇ ਤੁਸੀਂ ਇਹਨੂੰ ਤਿੰਨ ਬੈੱਡਰੂਮ ਬਣਾ ਸਕਦੇ ਹੋ। ਪਰ ਚੇਤਾ ਰੱਖੋ, ਪਲੈਨਿੰਗ ਪਰਮਿਸ਼ਨ ਦੇ ਨਾਲ ਜਿਹੜਾ ਕੰਮ ਵੀ ਕਰਨਾ ਵਿਦ ਰਾਈਟ ਪਲਾਨਿੰਗ ਰੈਗੂਲੇਸ਼ਨਸ। ਇਹ ਨਹੀਂ ਹਾਂ ਸਾਡਾ ਬਿਲਡਰ ਇਹ ਕਹਿੰਦਾ ਸੀਗਾ ਜਾਂ ਬਿਨਾਂ ਬਗੈਰ ਤੋਂ। ਜੋ ਵੀ ਕਰਨਾ ਲਿਖਤ ਲਿਖਾਈ ਦੇ ਵਿੱਚ। ਤੁਹਾਨੂੰ ਪਤਾ ਹੀ ਆ, ਜਦ ਫਿਰ ਸੋਢੀ ਦੱਸਦਾ ਹੁੰਦਾ ਨਾ, ਫਿਰ ਲਿਖਤ ਲਿਖਾਈ। ਮੇਰਾ ਨਾਂ ਇਹ ਚੇਤਾ ਰੱਖ ਲਿਆ ਕਰੋ, ਲਿਖਤ ਲਿਖਾਈ। ਗਾਰਡਨ ਵੀ ਇਹਦਾ ਇੰਨਾ ਗੁੱਡ ਸਾਈਜ਼ ਬੈਕ ਇਹ ਗਾਰਡਨ ਹੈਗਾ ਆ, ਐਕਸਟੈਂਸ਼ਨ ਵਾਸਤੇ ਖੁੱਲਾ ਡੁੱਲਾ ਤੁਸੀਂ ਇਹਨੂੰ ਬਣਾ ਸਕਦੇ। ਤਿੰਨ ਬੈੱਡਰੂਮ ਦਾ ਬਣ ਜਾਵੇ ਨਾ ਤੁਹਾਨੂੰ ਪੋਟੈਂਸ਼ੀਅਲੀ ਪੋਟੈਂਸ਼ੀਅਲੀ ਅਸੀਂ ਇੱਕ ਬੁਸ਼ਬੀ ਰੋਡ ਤੇ ਘਰ ਦਿੱਤਾ ਰੈਂਟ ਤੇ, ਚਾਰ ਬੈੱਡਰੂਮ ਆ, ਮੈਨੂੰ ਲੱਗਦਾ ਤਿੰਨ ਟੋਇਲਟ ਆ ਜਾਂ ਤਿੰਨ ਬਾਥਰੂਮ, ਡਬਲਯੂ ਸੀ ਦਾ ਬਾਥਰੂਮ ਹੈਗੇ ਆ। ਉਹਦਾ ਰੈਂਟਲ ਮੈਨੂੰ ਲੱਗਦਾ ਅਠਾਰਾਂ ਸੌ ਪਾਉਂਡ ਮਹੀਨੇ ਦਾ ਮਿਲਦਾ, ਉੱਨੀ ਸੌ ਪਾਉਂਡ। ਸੋ ਪੋਟੈਂਸ਼ੀਅਲ ਦੇਖ ਲਓ, ਛੋਟੇ ਜਿਹੇ ਘਰ ਚੋਂ ਤੁਸੀਂ ਇੰਨਾ ਪੈਸਾ ਕਰ ਰਹੇ ਆ। ਹੁਣ ਦੇਖਣੇ ਵਾਸਤੇ what do you have to do if you want to see it? Simple, simple. Leicester office ਨੂੰ oh one one six two five five three four five five, oh one one six two five five three four five five। ਤੁਸੀਂ ਹੋਰ ਦੂਸਰੇ ਆਫਿਸ ਨੂੰ ਵੀ ਫੋਨ ਕਰਕੇ ਕਰ ਸਕਦੇ ਆ, ਉਹਨੇ ਤੁਹਾਨੂੰ ਫਿਰ ਰੀਡਾਇਰੈਕਟ ਕਰ ਦੇਣਾ ਸਾਡੇ ਲੈਸਟਰ ਆਫਿਸ ਨੂੰ। ਸੋ ਐਲ ਈ ਫਾਈਵ ਦੇ ਏਰੀਆ ਦੇ ਵਿੱਚ ਆ, ਥਰਲਬੀ ਰੋਡ ਤੇ ਆ। ਹੁਣ ਤੁਸੀਂ ਇਹ ਨਹੀਂ ਕਰ ਸਕਦੇ ਕਹਿ ਸਕਦੇ ਮੈਨੂੰ ਕੋਈ ਸਮਝ ਹੀ ਨਹੀਂ ਲੱਗੀ। ਆ ਕੇ ਦੇਖੋਗੇ, ਤੁਹਾਨੂੰ ਪਤਾ ਲੱਗੂਗਾ। ਬੈਸਟ ਆਫਰਸ ਓਵਰ ਦੋ ਸੌ ਵੀਹ। ਦੇਖ ਲਓ, ਪ੍ਰਾਈਸ ਵੀ ਐਨ ਜਾਇਜ਼ ਲਗਾਈ ਆ। ਜਾਇਜ਼, ਜਾਇਜ਼ ਦਾ ਮਤਲਬ ਐਨ right price. Best offers over two twenty. Look forward to seeing you.